ਗੱਲ ਕੋਈ ਫਾਲਤੂ ਮੁੱਦੇ ਦੀ ਹੋਣੀ ਨਹੀਂ, ਗੱਲ ਅਸਲ ਲੜਾਈ ਦੀ ਹੋਊ। ਜੇ ਪੜ੍ਹੇ ਲਿਖੇ ਲੀਡਰਾਂ ਨੂੰ ਵੋਟ ਪਾਉਂਗੇ ਤੇ ਗੱਲ ਫੇਰ ਪੜ੍ਹਾਈ ਦੀ ਹੋਊ। ਪੰਜਾਬ ਦੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬਿਲਕੁਲ ਫ੍ਰੀ ਪੜ੍ਹਨਗੇ ਜੇ ਪੰਜਾਬ ਦੇ ਲੀਡਰ ਇੱਥੇ ਬਾਈ ਜੀ ਪੰਜਾਬ ਦੇ ਨਾਲ ਖੜਨਗੇ। ਰਾਈਟ ਟੂ ਐਜੂਕੇਸ਼ਨ ਐਕਟ ਨੂੰ ਲੈ ਕੇ ਸਿਰਫ ਸੁਖਪਾਲ ਸਿੰਘ ਖਹਿਰੇ ਨੇ ਕਾਨਫਰੰਸ ਕਰੀ ਹੈ, ਅੱਜ ਤੱਕ ਕੋਈ ਲੀਡਰ ਨਹੀਂ ਬੋਲਿਆ। ਕੀ ਗੱਲ, ਬਾਕੀਆਂ ਦੀ ਜ਼ਮੀਰ ਮਰੀ ਹੈ? ਪੰਜਾਬ ਦੇ ਨੌਜਵਾਨਾਂ ਦੇ ਹੱਥ ਨੌਕਰੀਆਂ ਦੀ ਥਾਂ ਤੇ ਨਸ਼ੇ ਹੋਣਗੇ ਤੇ ਨਸ਼ੇ ਖਾ ਕੇ ਨੌਜਵਾਨ ਮਰਨਗੇ। ਲਿਖ ਕੇ ਲੈ ਲਓ, ਆਉਣ ਵਾਲੀ ਪੀੜ੍ਹੀ ਦੇ ਬੱਚੇ ਕਿਤਾਬਾਂ ਦੇ ਕੋਲੋਂ ਡਰਨਗੇ। ਬਹੁਤ ਕੀਮਤੀ ਵੋਟ ਆ ਤੁਹਾਡੀ, ਪੜ੍ਹਾਈ ਦੇ ਲੇਖੇ ਲਾ ਦਿਓ। ਹੱਥ ਬੰਨ੍ਹਦਾ ਲੋਕੋ, ਪਾਰਟੀ ਦੀ ਥਾਂ ਤੇ ਐਤਕੀ ਵੋਟ ਬੰਦੇ ਨੂੰ ਪਾ ਦਿਓ।
ਪੰਜਾਬ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦੇ ਲਾਗੂ ਕੀਤੇ ਐਕਟ ਨੂੰ ਪੰਜਾਬ ਦੇ ਵਿੱਚ ਇੱਕ ਵੀ ਬੱਚੇ ਨੂੰ ਅੱਜ ਤੱਕ ਅਨਏਡਡ ਪ੍ਰਾਈਵੇਟ ਸਕੂਲਸ ਦੇ ਵਿੱਚ ਐਡਮਿਸ਼ਨ ਨਹੀਂ ਦਿੱਤੀ ਗਈ। ਗਰੀਬਾਂ ਨੂੰ ਉਹਨਾਂ ਦੇ ਅਧਿਕਾਰ ਨਹੀਂ ਦੱਸੇ ਗਏ, ਉਹਨਾਂ ਨੂੰ ਵਾਂਝੇ ਰੱਖਿਆ ਗਿਆ। This report has also been tabled in the Punjab Vidhan Sabha. ਸੋ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਔਰ ਅਸੀਂ ਇਸ ਮੁੱਦੇ ਨੂੰ ਆਗਾਮੀ ਪੰਜਾਬ ਦੀ ਵਿਧਾਨ ਸਭਾ ਦੇ ਬਜਟ ਇਜਲਾਸ ਦੇ ਵਿੱਚ ਬੜੇ ਜ਼ੋਰਦਾਰ ਢੰਗ ਦੇ ਨਾਲ ਉਠਾਵਾਂਗੇ।